ਸੁਖਬੀਰ ਸਿੰਘ ਬਾਦਲ ਨੇ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਹੜ੍ਹ ਪ੍ਰਭਾਵਿਤ ਲੋਕਾਂ ਦੀਆਂ ਸੁਣੀਆਂ ਦੁੱਖ ਤਕਲੀਫਾਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਰੋਜ਼ਾਨਾ ਵੱਖ-ਵੱਖ ਜ਼ਿਲ੍ਹਿਆਂ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਹੜ੍ਹ ਪੀੜਤ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਹਨ। ਇਸੇ ਤਰ੍ਹਾਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੀ ਹਰਗੋਬਿੰਦਪੁਰ ਸਾਹਿਬ ਦਾ ਦੌਰਾ ਕੀਤਾ ਗਿਆ ਅਤੇ ਹੜ੍ਹ ਪ੍ਰਭਾਵਿਤ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣੀਆਂ ਅਤੇ ਹੜ੍ਹ ਪੀੜਤ ਲੋਕਾਂ ਦੀ ਮੰਗ ਤੇ ਸੁਖਬੀਰ ਸਿੰਘ ਬਾਦਲ ਨੇ ਬਿਜਲੀ ਵਾਲੇ ਜਨਰੇਟਰ, ਪਾਣੀ ਕੱਢਣ ਵਾਲੇ ਪੰਪ, ਮੱਛਰ ਮਾਰਨ ਵਾਲੀ ਸਪਰੇਅ ਮਸ਼ੀਨ, ਪਸ਼ੂਆਂ ਦਾ ਚਾਰਾ ਅਤੇ ਹਰ ਤਰ੍ਹਾਂ ਦੀ ਸੰਭਵ ਮਦਦ ਕਰਨ ਦਾ ਭਰੋਸਾ ਦਿੰਦਿਆਂ ਹਲਕਾ ਇੰਚਾਰਜ ਸ਼੍ਰੀ ਹਰਗੋਬਿੰਦਪੁਰ ਸਾਹਿਬ ਰਾਜਨਵੀਰ ਸਿੰਘ ਘੁਮਾਣ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿੰਗ ਕਮੇਟੀ ਮੈਂਬਰ ਜਥੇਦਾਰ ਸਰਜੀਤ ਸਿੰਘ ਤੁਗਲਵਾਲਾ ਦੀਆਂ ਡਿਊਟੀਆਂ ਲਾਈਆਂ ਕਿ ਇਹਨਾਂ ਹੜ੍ਹ ਪੀੜਤ ਪ੍ਰਭਾਵਿਤ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਇਸ ਮੌਕੇ ਕਿਰਪਾਲ ਸਿੰਘ ਗੇਰਾ, ਚੇਅਰਮੈਨ ਸ਼੍ਰੀ ਗੁਰੂ ਨਾਨਕ ਵੈਲਫੇਅਰ ਸੁਸਾਇਟੀ ਅਤੇ ਸੀਨੀਅਰ ਅਕਾਲੀ ਆਗੂ ਮੁਕੇਰੀਆਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਇੱਕ ਲੱਖ ਰੁਪਏ ਹੜ੍ਹ ਪੀੜਤਾਂ ਦੀ ਮਦਦ ਲਈ ਦਿੱਤਾ ਗਿਆ। ਚੇਅਰਮੈਨ ਕਿਰਪਾਲ ਸਿੰਘ ਗੇਰਾ ਵੱਲੋਂ ਆਖਿਆ ਗਿਆ ਕਿ ਇਸ ਮੁਸ਼ਕਲ ਦੀ ਘੜੀ ਵਿੱਚ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਹੜ੍ਹ ਪੀੜਤ ਲੋਕਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਇਸ ਮੌਕੇ ਡਾਕਟਰ ਦਲਜੀਤ ਸਿੰਘ ਚੀਮਾ ਸਲਾਹਕਾਰ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਸੁੱਚਾ ਸਿੰਘ ਲੰਗਾਹ, ਜ਼ਿਲ੍ਹਾ ਪ੍ਰਧਾਨ ਹੁਸ਼ਿਆਰਪੁਰ ਲਖਵਿੰਦਰ ਸਿੰਘ ਲੱਖੀ, ਸਾਬਕਾ ਚੇਅਰਮੈਨ ਪੰਜਾਬ ਸੁਖਬੀਰ ਸਿੰਘ ਵਾਹਲਾ, ਹਲਕਾ ਇੰਚਾਰਜ ਸ਼੍ਰੀ ਹਰਗੋਬਿੰਦਪੁਰ ਸਾਹਿਬ ਰਾਜਨਵੀਰ ਸਿੰਘ ਘੁਮਾਣ, ਐਸਜੀਪੀਸੀ ਅੰਤਰਿੰਗ ਮੈਂਬਰ ਸਰਜੀਤ ਸਿੰਘ ਤੁਗਲਵਾਲਾ ਅਤੇ ਹੋਰ ਬਹੁਤ ਵੱਡੀ ਗਿਣਤੀ ਵਿੱਚ ਅਕਾਲੀ ਆਗੂ ਵਰਕਰ ਹਾਜ਼ਰ ਸਨ। FAST NEWS ਚੌਵੀ TV ਤੇ ਗੁਰਦਾਸਪੁਰ ਤੋਂ ਪੱਤਰਕਾਰ ਜਗੀਰ ਸਿੰਘ ਮੰਡ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ। FAST NEWS ਚੌਵੀ TV ਤੇ ਹੋਰ ਵੀ ਤਾਜ਼ਾ ਅਤੇ ਨਵੀਆਂ ਖਬਰਾਂ ਸੁਣਨ ਲਈ ਫਾਸਟ ਨਿਊਜ਼ ਚੌਵੀ ਟੀਵੀ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।
ਲੈ ਆਓ ਲਾਗੇ।
ਇੱਕ ਮਿੰਟ ਬਾਦਲ ਸਾਹਿਬ, ਆ ਆ ਮਾਈਕ ਲੈ ਲਿਓ। ਬਾਦਲ ਸਾਹਿਬ, ਆ ਮਾਈਕ ਲੈ ਲਿਓ, ਮਾਈਕ।
ਮਾਈਕ ਲੈ ਲਓ ਥੋੜਾ ਜਿਹਾ।
ਨਹੀਂ ਨਹੀਂ, ਚੇਅਰ ਤੇ ਲਾਣਾ ਆ।
ਆਈਡੀਆ। ਉਹ ਜਿਹੜੇ ਡੁੱਬੇ ਆ ਯਾਰ, ਜਿਹਨੂੰ ਆਇਆ ਮਿਲਣ, ਉਹਨਾਂ ਨੂੰ ਮਿਲਣ ਦੋ। ਗੱਲ ਕਰ ਲੈਣਾ ਜਿਹੜਾ ਮਿਲ ਕੇ ਆਏ ਆ, ਉਹ ਪਰਿਵਾਰ
ਵੇਖ ਲੈਣ ਦੋ ਤੁਸੀਂ ਐਦਾਂ।
ਲੰਘ ਤੇ ਲੈਣ ਦਿਓ ਵੀਰ। ਇੱਕ ਕੇਲੇ ਦੀ ਰੇਹੜੀ ਗਿਆ ਪਰਸੋਂ ਇੱਕ ਨਾ ਚਾਹੁੰਦੇ ਅੱਜ ਕੀ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਇੱਥੇ ਆਏ?
ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੀ ਸਥਿਤੀ ਹੈ, ਬਹੁਤ ਚਿੰਤਾਜਨਕ ਹੈ। ਪਿਛਲੇ ਕਈ ਦਿਨਾਂ ਤੋਂ ਅਸੀਂ ਪਾਰਟੀ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਟੀਮ ਲੈ ਕੇ ਤੇ ਸਾਰੇ ਜਿਹੜੇ ਫਲੱਡ ਅਫੈਕਟਡ ਏਰੀਆਜ਼ ਹੈਗੇ ਆ, ਕਪੂਰਥਲਾ ਵੀ, ਅਬੋਹਰ, ਫਾਜ਼ਿਲਕਾ ਵੀ, ਬਾਕੀ ਥਾਵਾਂ ਦੇ ਉੱਤੇ ਵੀ, ਫਿਰੋਜ਼ਪੁਰ ਵੀ, ਸਾਰੇ ਜਗ੍ਹਾ ਤੇ ਜਾ ਚੁੱਕੇ। ਅੱਜ ਵੀ ਸਵੇਰ ਦੇ ਅਸੀਂ ਜਿਹੜਾ ਗੁਰਦਾਸਪੁਰ ਦੇ ਜਿਹੜੇ ਤਿੰਨ ਹਲਕੇ ਬਹੁਤ ਜ਼ਿਆਦਾ ਅਫੈਕਟਡ ਸੀ, ਜਿਹਦੇ ਵਿੱਚ ਡੇਰਾ ਬਾਬਾ ਨਾਨਕ ਦਾ ਹਲਕਾ ਵੀ ਆ, ਉਹਦੇ ਵਿੱਚ ਦੀਨਾਨਗਰ ਦਾ ਵੀ ਆ ਔਰ ਨਾਲ ਉਸ ਤੋਂ ਅਗਲਾ ਹਲਕਾ ਵੀ ਹੈ। ਉਸ ਤੋਂ ਬਾਅਦ ਗੁਰਦਾਸਪੁਰ ਵੀ ਤੇ ਹੁਣ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਵੀ ਸਾਰੇ ਥਾਵਾਂ ਦੇ ਉੱਤੇ ਜਾ ਕੇ ਦੇਖਿਆ, ਇੰਨੀ ਬੁਰੀ ਹਾਲਤ ਹੈ ਜਨਤਾ ਦੀ ਕਿ ਬਹੁਤ ਸਾਰੇ ਪਿੰਡ ਤਾਂ ਹਾਲੇ ਵੀ ਇਹੋ ਜਿਹੇ ਹੈਗੇ ਜਿੱਥੇ ਅਪਰੋਚ ਨਹੀਂ ਹੋ ਸਕੀ, ਜਿੱਥੇ ਹਾਲੇ ਵੀ ਘਰ ਵੀ ਪਾਣੀ 'ਚ ਡੁੱਬੇ ਹੋਏ ਆ, ਰਸਤੇ ਵੀ ਸਾਰੇ ਬੰਦ ਆ ਔਰ ਸਿਵਾਏ ਮਿਲਟਰੀ ਤੋਂ ਜਿੱਥੇ ਹੋਰ ਕੋਈ ਦੂਜਿਆਂ ਵਾਸਤੇ ਸਾਧਨ ਵੀ ਨਹੀਂ ਹੈਗੇ ਕਿ ਸਾਰੇ ਉੱਥੇ ਪਹੁੰਚ ਸਕਣ। ਲੇਕਿਨ ਕੁੱਲ ਮਿਲਾ ਕੇ ਜਿਹੜੀ ਅਫਸੋਸਨਾਕ ਜਿਹੜੀ ਗੱਲ ਹੈ, ਉਹ ਇਹ ਹੈ ਕਿ ਜਿਸ ਪੱਧਰ ਦੇ ਉੱਤੇ ਰੈਸਕਿਊ ਆਪਰੇਸ਼ਨ ਸਰਕਾਰ ਨੇ ਚਲਾਉਣਾ ਹੁੰਦਾ, ਪਹਿਲਾਂ ਤਾਂ ਜ਼ਿਆਦਾਤਰ ਫਲੱਡ ਜਿਹੜੇ ਆ ਮੈਨ ਮੇਡ ਹੈ, ਆਪਣੀ ਜਿਹੜੀ ਮਹਿਕਮੇ ਦੀ ਅਣਗਹਿਲੀਆਂ ਕਰਕੇ ਕਿ ਜਿੱਥੇ ਨਾਲਿਆਂ ਦੀ ਸਫਾਈ ਕਰਨੀ ਉਹ ਨਹੀਂ ਹੋਈ, ਖੱਡਾਂ ਦੀ ਸਫਾਈ ਹੋਣ ਵਾਲੀ ਆ ਉਹ ਨਹੀਂ ਹੋਈ, ਜਿੱਥੇ ਕਿਤੇ ਬੰਦ ਨੂੰ ਐਡਵਾਂਸ ਜਿਹੜਾ ਪੱਕਾ ਕਰਨ ਦੀ ਲੋੜ ਹੁੰਦੀ, ਮਜ਼ਬੂਤ ਕਰਨ ਦੀ ਲੋੜ ਹੁੰਦੀ ਹੈ, ਉੱਚਾ ਕਰਨ ਦੀ ਲੋੜ ਹੁੰਦੀ ਹੈ, ਉਹ ਕੰਮ ਨਹੀਂ ਹੋਇਆ ਕਿਉਂਕਿ ਸਰਕਾਰ ਨੇ ਜਿਹੜਾ ਪ੍ਰੋਟੈਕਸ਼ਨ ਵਾਸਤੇ, ਰੋਕਣ ਵਾਸਤੇ ਜਿਹੜਾ ਕੋਈ ਪੈਸਾ ਫੰਡ ਜਿਹੜੇ ਆ ਰਿਲੀਜ਼ ਨਹੀਂ ਕੀਤੇ, ਇਕੱਲੀਆਂ ਗੱਲਾਂ ਕੀਤੀਆਂ।
ਹੁਣ ਤਾਂ ਜਿਹੜੇ ਹੈੱਡਵਰਕਸ ਦੇ ਗੇਟ ਵੀ ਟੁੱਟਦੇ ਪਏ ਆ, ਜਿਹੜੇ ਤਿੰਨ ਤਿੰਨ ਪਈ ਮਹੀਨੇ ਪਹਿਲਾਂ ਅਫਸਰਾਂ ਨੇ ਲਿਖ ਕੇ ਦਿੱਤੇ ਸੀ ਕਿ ਇਹਦੀ ਰਿਪੇਅਰ ਵਾਸਤੇ ਸਾਨੂੰ ਪੈਸੇ ਮਿਲਣੇ ਚਾਹੀਦੇ ਆ, ਇਹ ਖਤਰਨਾਕ ਹੈ, ਇਹ ਕੱਲ੍ਹ ਨੂੰ ਵੱਡਾ ਨੁਕਸਾਨ ਕਰ ਸਕਦਾ। ਤੇ ਜੇ ਹੈੱਡਵਰਕਸ ਦੇ ਗੇਟ ਤੱਕ ਦਾ ਇਹ ਹਾਲ ਹੈ ਤੇ ਤੁਸੀਂ ਇੱਥੇ ਦੇਖੋ ਕਿ ਜਿਸ ਲੈਵਲ ਦੇ ਉੱਤੇ ਗਵਰਨਮੈਂਟ ਨੂੰ ਤਿਆਰੀ ਕਰਨੀ ਚਾਹੀਦੀ ਸੀ, ਗਵਰਨਮੈਂਟ ਨੇ ਤਿਆਰੀ ਨਹੀਂ ਕੀਤੀ। ਇੱਕ ਬਹੁਤ ਵੱਡੀ ਕ੍ਰਿਮੀਨਲ ਨੈਗਲੀਜੈਂਸ ਹੈ ਗਵਰਨਮੈਂਟ ਦੇ ਖਿਲਾਫ। ਔਰ ਦੂਜਾ, ਹੁਣ ਜਦੋਂ ਜਿਹੜੀ ਲੋਕੀ ਫਸੇ ਹੋਏ ਆ ਤੇ ਉਹਨਾਂ ਨੂੰ ਵਿੱਚੋਂ ਕੱਢਣ ਦੀ ਗੱਲ ਆ, ਉੱਥੇ ਵੀ ਜਿਸ ਪੱਧਰ ਤੇ ਸਰਕਾਰ ਦੇ ਜਿਹੜਾ ਪ੍ਰਸ਼ਾਸਨ ਨੂੰ ਐਕਟਿਵ ਕਰਨਾ ਚਾਹੀਦਾ ਸੀ, ਆਰਮੀ ਦੀ ਮਦਦ ਲੈਣੀ ਚਾਹੀਦੀ ਸੀ, ਬਾਕੀ ਏਜੰਸੀਆਂ ਦੀ ਡਿਜ਼ਾਸਟਰ ਮੈਨੇਜਮੈਂਟ ਦੀ ਮਦਦ ਲੈਣੀ ਚਾਹੀਦੀ ਸੀ, ਉੱਥੇ ਵੀ ਲੋਕੀ ਲੋਕਾਂ ਦੀ ਇੱਕ ਦੂਜੇ ਦੀ ਹੈਲਪ ਬਹੁਤ ਕਰ ਰਹੇ। ਜਿਹੜੀ ਵੱਡੇ ਪਰਮਾਤਮਾ ਦਾ ਸ਼ੁਕਰ ਹੈ, ਐਸਜੀਪੀਸੀ ਹੈਲਪ ਕਰ ਰਹੀ ਹੈ, ਸਾਡੀ ਪਾਰਟੀ ਦੇ ਲੀਡਰ ਤੇ ਵਰਕਰ ਦਿਨ ਰਾਤ ਲੱਗੇ ਆ, ਸਮਾਜ ਸੇਵੀ ਜਥੇਬੰਦੀਆਂ ਸਾਰੀਆਂ ਲੱਗੀਆਂ, ਧਾਰਮਿਕ ਸੇਵਾ ਸੁਸਾਇਟੀਆਂ ਲੱਗੀਆਂ, ਲੋਕਾਂ ਵੱਲੋਂ ਕੋਈ ਕਸਰ ਨਹੀਂ ਹੈ। ਜਨਤਾ ਪੂਰੀ ਇੱਕ ਦੂਜੇ ਦੀ ਬਾਂਹ ਫੜ ਕੇ ਤੇ ਜਿਹੜੀ ਹੈ ਮਦਦ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ, ਪਰ ਸਰਕਾਰ ਨਾਂ ਦੀ ਚੀਜ਼ ਜਿਹੜੀ ਆ ਉਹ ਕਿਤੇ ਵੀ ਨਜ਼ਰ ਨਹੀਂ। ਅੱਜ ਇੱਥੇ ਹੁਣ ਆਪਾਂ ਖੜੇ ਸ਼੍ਰੀ ਹਰਗੋਬਿੰਦਪੁਰ, ਇਹ ਵੱਡੀ ਸਮੱਸਿਆ ਇਹਨਾਂ ਦੀ ਕਿ ਇੱਥੇ ਹਰ ਵਾਰੀ ਜਿਹੜਾ ਪਾਣੀ ਦਾ ਨਿਕਾਸ ਬੰਨ ਤੋਂ ਦੂਜੇ ਪਾਸੇ ਨਹੀਂ ਹੁੰਦਾ।
ਭਾਈ ਹੱਥ ਥੋੜਾ ਸਾਈਡ ਤੇ ਕਰ ਲਓ ਯਾਰ।
ਜਿਸ ਲੈਵਲ ਦੀਆਂ ਪੁਲੀਆਂ ਚਾਹੀਦੀਆਂ, ਪੁਲੀਆਂ ਜਿਹੜੀਆਂ ਨੇ ਉਹਨਾਂ ਖਿਚਾਈ ਜਿਹੜੀ ਪਾਣੀ ਦੀ ਨਹੀਂ ਕਰਦੀ।
ਸਰ ਦੋ ਹਜ਼ਾਰ।
ਲੇਕਿਨ ਪਹਿਲਾਂ ਵੀ ਜਿਹੜੇ ਹੈਗੇ ਆ ਬੰਨਾਂ ਵਾਲੇ ਪਾਸੇ ਵੀ ਤੁਸੀਂ ਦੇਖੋ, ਬਿਆਸ ਦਰਿਆ ਦੇ ਉੱਤੇ ਵੀ ਤੁਸੀਂ ਕਈ ਜਗ੍ਹਾ ਦੇ ਉੱਤੋਂ ਜਿਹੜੀ ਹੈ ਤੁਸੀਂ ਟੁੱਟੀ ਹੈ। ਬਹੁਤ ਵੱਡਾ ਨੁਕਸਾਨ ਸੁਲਤਾਨਪੁਰ ਲੋਧੀ ਦੇ ਇਲਾਕੇ ਦਾ ਸਾਰਾ ਹੋਇਆ ਹੀ ਇਸੇ ਕਰਕੇ ਆ, ਤੁਸੀਂ ਟੁੱਟਣ ਕਰਕੇ। ਇਸ ਕਰਕੇ ਇੱਕ ਤਾਂ ਅੱਜ ਵੀ ਸਾਡੇ ਪ੍ਰਧਾਨ ਸਾਹਿਬ ਹੁਣੇ ਆ ਰਹੇ ਆ ਸਾਡੇ ਪਿੱਛੇ ਪਿੱਛੇ, ਤੁਹਾਡੇ ਨਾਲ ਗੱਲ ਕਰਨਗੇ। ਅਸੀਂ ਪਹਿਲਾਂ ਵੀ ਕੇਂਦਰ ਸਰਕਾਰ ਨੂੰ ਵੀ ਉਹਨਾਂ ਨੇ ਬੇਨਤੀ ਕੀਤੀ ਹੈ, ਪ੍ਰਧਾਨ ਮੰਤਰੀ ਨੂੰ, ਕਿ ਵੱਡਾ ਪੈਕੇਜ ਪੰਜਾਬ ਨੂੰ ਮਿਲਣਾ ਚਾਹੀਦਾ, ਲੋਕਾਂ ਨੂੰ ਜਿਹੜੀ ਇਮੀਡੀਏਟਲੀ ਗਿਰਦਾਵਰੀ ਕਰਕੇ ਤੇ ਨਾਲ ਦੀ ਨਾਲ ਕੰਪਨਸੇਸ਼ਨ ਜਿਹੜੀ ਆ ਲੋਕਾਂ ਨੂੰ ਮਿਲਣੀ ਚਾਹੀਦੀ ਆ। ਗੰਨੇ ਦੇ ਬਕਾਏ ਲੋਕਾਂ ਦੇ ਪਏ ਆ, ਆਪਣੇ ਪੈਸੇ ਤਾਂ ਘੱਟੋ ਘੱਟ ਜਿਹੜੇ ਗੰਨੇ ਦੇ ਬਕਾਏ ਦੇ ਆ ਉਹ ਲੋਕਾਂ ਨੂੰ ਦੇ ਦਿਓ, ਕਿਉਂਕਿ ਇੱਕ ਸੌ ਅੱਸੀ ਕਰੋੜ ਦੇ ਕਰੀਬ ਸਰਕਾਰੀ ਮਿੱਲਾਂ ਦੇ ਆ, ਇਹ ਨਹੀਂ ਪ੍ਰਾਈਵੇਟ ਮਿੱਲਾਂ ਦੇ ਆ। ਜਿਹੜੇ ਆਪਣੇ ਪੈਸੇ ਆ ਕਿਸਾਨ ਦੇ ਇਸ ਮੌਕੇ ਘੱਟੋ ਘੱਟ ਉਹ ਵੀ ਉਹਨੂੰ ਦੇ ਦਿਓ। ਇਸ ਕਰਕੇ ਬਹੁਤ ਕੁਝ ਸਰਕਾਰ ਦੇ ਪੱਧਰ ਤੇ ਕਰਨ ਵਾਲਾ, ਲੇਕਿਨ ਅਫਸੋਸ ਹੈ ਕਿ ਹੁਣ ਨਾ ਤਾਂ ਕੋਈ ਦਿੱਲੀ ਵਾਲਾ ਨਜ਼ਰ ਆਉਂਦਾ। ਜਦੋਂ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਆਉਂਦੀ ਆ ਤੇ ਉਦੋਂ ਭੱਜੇ ਆਉਂਦੇ, ਕਿਉਂਕਿ ਉਹਦੇ ਚੋਂ ਮੁਨਾਫਾ ਹੁੰਦਾ। ਤੇ ਹੁਣ ਲੋਕਾਂ ਦੀ ਸੇਵਾ ਦਾ ਤੇ ਹੁਣ ਸਾਰੇ ਦਿੱਲੀ ਵਾਲੇ ਭੱਜ ਗਏ।
ਹਾਂ, ਮੈਂ ਕਿਹਾ ਪਿੱਛੇ ਬੈਠੇ ਹੋ ਕਿੰਨੇ, ਸਿਰਫ ਇੱਕ ਕੇਲਿਆਂ ਦੀ ਦਰਜਨ ਦੇ ਕੇ ਤੇ ਫੋਟੋ ਖਿਚਾ ਕੇ ਚੱਲ ਗਏ। ਕੀ ਕਹਿਣਾ ਚਾਹੁੰਦੇ ਇਸ ਸੰਬੰਧ, ਕਿਉਂਕਿ ਹੜ੍ਹ ਪੀੜਤਾਂ ਇੱਥੇ ਲੱਗੇ ਥੱਲੇ ਬੈਠੇ।
ਤੇ ਦੇਖੋ, ਮੈਂ ਕਹਿੰਦਾ ਕਿ ਆਲੋਚਨਾ ਜਿਹੜੀ ਨਿੱਕੀ ਨਿੱਕੀ ਗੱਲ ਦੀ ਕੀ ਕਰਨੀ, ਬਹੁਤ ਖਾਮੀਆਂ ਸਰਕਾਰ ਦੇ ਪੱਧਰ ਤੇ, ਬਹੁਤ ਖਾਮੀਆਂ ਨੇ। ਮੈਂ ਤਾਂ ਅੱਗੇ ਕਹਿ ਰਿਹਾ, ਇਹ ਤਾਂ ਸਾਰੀਆਂ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਦਾ, ਐਸਜੀਪੀਸੀ ਦਾ ਤੇ ਜਿਹੜੇ ਸਾਡੀ ਪਾਰਟੀ ਦੇ ਵੀ ਮੈਂ ਆਗੂ ਤੇ ਵਰਕਰਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਦਿਨ ਰਾਤ ਇੱਕ ਕਰਕੇ ਲੱਗੇ ਹੋਏ। ਇਹ ਸੇਵਾ ਹੈ, ਇਹ ਕਰਨੀ ਚਾਹੀਦੀ ਹੈ। ਅਸੀਂ ਤਾਂ ਬਾਕੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੇ ਪਿੰਡ ਜਿੱਥੇ ਕੁਦਰਤ ਦੀ ਬਖਸ਼ਿਸ਼ ਹੈ, ਜਿਹੜੇ ਇਹੋ ਜਿਹੀ ਲਪੇਟ 'ਚ ਨਹੀਂ ਆਏ, ਉਹਨਾਂ ਨੂੰ ਦਿਲ ਖੋਲ੍ਹ ਕੇ ਚਾਹੇ ਚਾਰਾ ਹੈ, ਚਾਹੇ ਤੂੜੀ ਹੈ, ਚਾਹੇ ਹੋਰ ਚੀਜ਼ਾਂ ਜਿਹੜੀਆਂ ਵੀ ਕਿਤੇ ਅੱਗੋਂ ਬੀਜ ਦੀ ਲੋੜ ਪੈਣੀ ਹੈ, ਹੋਰ ਚੀਜ਼ਾਂ ਦੀ ਲੋੜ ਪੈਣੀ ਹੈ, ਇਹ ਸਾਡੇ ਪੰਜਾਬ ਦਾ ਗੁਰੂਆਂ ਦੀ ਧਰਤੀ ਹੈ, ਲੋਕਾਂ ਦਾ ਸੁਭਾਅ ਵੀ ਹੈ, ਲੋਕੀ ਦਾਨ ਕਰਦੇ ਵੀ ਆ। ਹੁਣ ਵੀ ਅਸੀਂ ਦੇਖ ਰਹੇ ਹਾਂ ਕਿ ਬੜੀ ਦੂਰ ਦੂਰੋਂ ਜਿਹੜੇ ਆ ਉੱਥੇ ਜਾ ਕੇ ਲੋਕੀ ਜਿਹੜੇ ਆ ਆਪਣੇ ਸਾਧਨ ਲੈ ਕੇ ਤੇ ਰਸਦ ਲੈ ਕੇ, ਕੋਈ ਤੂੜੀ ਲੈ ਕੇ, ਕੋਈ ਚਾਰਾ ਲੈ ਕੇ ਪਹੁੰਚਿਆ। ਔਰ ਬਾਕੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਉਣਾ ਚਾਹੀਦਾ। ਇਹ ਬਹੁਤ ਵੱਡਾ ਇੱਕ ਜਿਹੜਾ ਸੇਵਾ ਦਾ ਮੌਕਾ ਹੈ, ਜਿਹੜਾ ਇੱਕ ਦੂਜੇ ਦਾ ਭਾਰ ਵੰਡ ਕੇ ਹੀ ਕੰਮ ਚਲਾਉਣਾ ਪੈਣਾ। ਸਰਕਾਰਾਂ ਤੋਂ ਬਹੁਤੀ ਉਮੀਦ ਰੱਖਣੀ।
ਇੱਕ ਸਵਾਲ ਕਰ ਹਜੇ।
ਹਾਂਜੀ, ਅੱਜ ਤੁਸੀਂ ਆਏ ਜੇ ਇੱਧਰ ਆਪਣਾ ਜਿਹੜਾ ਹੜ੍ਹ ਪੀੜਤ ਲੋਕ ਆ, ਉਹਨਾਂ ਦੀ ਸਹਾਇਤਾ ਵਾਸਤੇ ਆਏ ਜੇ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਦੇਖੋ ਜੀ, ਇੱਕ ਤਾਂ ਸਰਕਾਰਾਂ ਦੀ ਬਹੁਤ ਵੱਡੀ ਨਲਾਇਕੀ ਹੈ, ਜਦ ਕਿ ਸਰਕਾਰ ਅੱਜ ਕੱਲ੍ਹ ਇੰਨੀਆਂ ਟੈਕਨੋਲੋਜੀ ਆ ਗਈਆਂ, ਸਾਨੂੰ ਪਹਿਲੇ ਪਤਾ ਲੱਗ ਜਾਂਦਾ ਕਿ ਸਾਡੇ ਨਾਲ ਇਹ ਹਾਲਤ ਹੋਣੀ ਹੈ ਸਾਡੀ। ਤੇ ਐਡੀ ਵੱਡੀ ਮੂਰਖਤਾ ਕਿ ਕੋਈ ਪ੍ਰਬੰਧ ਹੀ ਨਹੀਂ। ਇੱਥੇ ਦੱਸਦੇ ਪਏ ਸੀ ਕਿ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ, ਕੋਈ ਐਮ ਐਲ ਏ ਨਹੀਂ ਆਇਆ, ਸਿਰਫ ਇੱਕ ਝੂਠੀ ਤਸੱਲੀ ਦੇ ਕੇ ਇੱਕ ਦਰਜਨ ਕੇਲੇ ਦੀ ਦੇ ਕੇ ਨੁਮਾਇੰਦਾ ਗਿਆ ਜੀ, ਜਦ ਕਿ ਕੋਈ ਐਮ ਪੀ ਨੇ ਇਹਨਾਂ ਦਾ ਹਾਲ ਚਾਲ ਨਹੀਂ ਪੁੱਛਿਆ। ਇਸ ਤੋਂ ਮਾੜੀ ਸਰਕਾਰ ਕੀ ਹੋ ਸਕਦੀ ਹੈ? ਸਭ ਤੋਂ ਮਾੜੀ ਗੱਲ ਹੈ ਕਿ ਨਲਾਇਕੀ ਹੈ। ਚਲੋ ਕੁਦਰਤੀ ਆਫਤ ਤਾਂ ਹੈਗੀ ਹੈਗੀ ਹੈ, ਪਰ ਸਰਕਾਰ ਦੀ ਵੀ ਇਹਦੇ ਵਿੱਚ ਸੌ ਪਰਸੈਂਟ ਰੋਲ ਅਦਾ ਕੀਤਾ ਆਪਣੀ ਨਲਾਇਕੀ ਨਿਭਾ ਕੇ। ਬਹੁਤ ਮੂਰਖਤਾ ਵਾਲਾ ਕੰਮ ਹੈ। ਕੋਈ ਡਰੇਨ ਦੀ ਸਫਾਈ ਨਹੀਂ। ਚਲੋ ਅਸੀਂ ਅਕਾਲੀ ਦਲ ਨਾਲ ਸੰਬੰਧਿਤ ਹੈਗੇ ਹਾਂ ਜੀ, ਅਸੀਂ ਮੰਨਦੇ ਹਾਂ, ਪਰ ਸਾਡੇ ਬਾਦਲ ਸਾਹਿਬ ਜਦੋਂ ਹੁੰਦੇ ਸੀਗੇ, ਉਹਨਾਂ ਨੂੰ ਪਤਾ ਸੀ ਕਿ ਇਹ ਸਭ ਆਫਤ ਆਣੀ ਹੈ, ਉਹ ਪਹਿਲੇ ਛੇ ਮਹੀਨੇ ਪਹਿਲੇ ਤਿਆਰੀਆਂ ਕਰ ਲੈਂਦੇ ਸੀਗੇ, ਡਰੇਨ ਸਾਫ਼ ਕਰਾਉਣੀਆਂ, ਨਹਿਰਾਂ ਸਾਰਾ ਸਫਾਈਆਂ ਕਰਵਾਉਣੀਆਂ। ਪਰ ਇਸ ਸਰਕਾਰ ਨੂੰ ਸਮਝ ਹੀ ਨਹੀਂ ਕਿ ਸਰਕਾਰ ਦਿੱਲੀ ਤੋਂ ਚੱਲਦੀ ਹੈ, ਉਹਨੂੰ ਕੀ ਪਤਾ ਕਿ ਪੇਂਡੂ ਜੀਵਨ ਕੀ ਹੁੰਦਾ, ਕਿ ਜਾਨਵਰਾਂ ਦੇ ਵਾਸਤੇ ਕੀ ਦੇਖਣਾ, ਕੋਈ ਚਾਰਾ ਨਹੀਂ ਹੈ। ਅੱਜ ਦੇਖੋ ਸਹੀ ਕੀ ਹਾਲ ਹੈ। ਸੋ ਬਹੁਤ ਔਖਾ ਹਾਲ ਹੈ। ਤਾਂ ਪਰਮੇਸ਼ਰ ਹੀ ਇਸ ਇਸ ਵੇਲੇ ਪੰਜਾਬ ਦਾ ਸਹਾਈ ਹੋਏ ਤੇ ਪੰਜਾਬ ਦਾ ਬਚਾਇਆ, ਬਾਕੀ ਤਾਂ ਸਰਕਾਰਾਂ ਦੇ ਪੱਲੇ ਹੀ ਕੱਖ ਨਹੀਂ ਰਿਹਾ ਜੀ।